ਰੈਡੀ। ਨਵਾਂ ਵਰ੍ਹਾ ਉਹ ਸਮਾਂ ਹੁੰਦਾ ਹੈ ਜਦੋਂ ਪੁਰਾਣਾ ਕੈਲੰਡਰ ਸਾਲ ਮੁੱਕਦਾ ਹੈ ਅਤੇ ਨਵਾਂ ਕੈਲੰਡਰ ਸਾਲ ਸ਼ੁਰੂ ਹੁੰਦਾ ਹੈ। ਬਹੁਤ ਸਾਰੇ ਸੱਭਿਆਚਾਰਾਂ ਵਿੱਚ ਇਸ ਘਟਨਾ ਨੂੰ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਮਨਾਇਆ ਜਾਂਦਾ ਹੈ। ਹਰ ਕਿਸੇ ਦੀਆਂ ਕੁਝ ਆਪਣੀਆਂ ਪਰੰਪਰਾਵਾਂ ਜਾਂ ਰੀਤੀ-ਰਿਵਾਜ ਹੁੰਦੇ ਹਨ, ਜਿਸ ਨਾਲ ਇਸ ਦਿਨ ਨੂੰ ਯਾਦਗਾਰ ਵਜੋਂ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੈਂ ਸੋਚਦੀ ਹਾਂ ਕਿ ਜੇਕਰ ਹਰ ਦਿਨ ਹੀ ਨਵਾਂ ਸਾਲ ਬਣਾ ਲਈਏ? ਕੀ ਇਹ ਸੰਭਵ ਹੈ? ਤਾਂ ਆਓ, ਜਿਸ ਉਮੰਗ, ਚਾਅ ਅਤੇ ਉਤਸ਼ਾਹ ਨਾਲ ਇਸ 1 ਜਨਵਰੀ ਨੂੰ ਜਿਉਣਾ ਹੈ, ਉਸੇ ਉਮੰਗ, ਚਾਅ, ਉਤਸ਼ਾਹ ਅਤੇ ਊਰਜਾ ਨੂੰ ਆਉਣ ਵਾਲੀ 31 ਦਸੰਬਰ ਤੱਕ ਸੰਭਾਲ ਕੇ ਰੱਖੀਏ। ਇਸ ਸਭ ਨੂੰ ਸੰਭਵ ਕਿਵੇਂ ਕਰਨਾ ਹੈ, ਇਸ ਲਈ ਕੁਝ ਨਿਯਮ ਜ਼ਰੂਰੀ ਤੌਰ ਉੱਤੇ ਅਪਣਾਉਣੇ ਪੈਣਗੇ। ਉਹ ਇਹ ਹਨ ਕਿ ਨਵੇਂ ਵਰ੍ਹੇ ਦੀ ਨਵੀਂ ਆਮਦ ਉੱਤੇ ਕੁਝ ਨਵੇਂ ਟੀਚੇ ਨਿਰਧਾਰਤ ਕਰੀਏ। ਕਹਿੰਦੇ ਨੇ, ਪਹਿਲਾ ਸੁੱਖ ਨਿਰੋਗੀ ਕਾਇਆ। ਤਾਂ ਸਿਹਤਯਾਬ ਜਾਂ ਸਿਹਤਮੰਦ ਰਹਿਣ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਆਪ ਨੂੰ ਰੋਜ਼ਾਨਾ ਕੁਝ ਸਮਾਂ ਦਈਏ। ਆਪਣੀ ਸਿਹਤ ਦਾ ਵਿਸ਼ੇਸ਼ ਤੌਰ ਉੱਤੇ ਖਿਆਲ ਰੱਖੀਏ। ਜੰਕ ਜਾਂ ਫਾਸਟ ਫੂਡ, ਮਿਰਚ ਮਸਾਲੇ ਆਦਿ ਜਿਹੇ ਬਾਹਰੀ ਖਾਣਿਆਂ ਤੋਂ ਪਰਹੇਜ਼ ਕਰਕੇ ਹਰੀਆਂ ਸਬਜ਼ੀਆਂ, ਫਲਾਂ, ਸਲਾਦ, ਦੁੱਧ, ਦਹੀਂ, ਲੱਸੀ ਆਦਿ ਨੂੰ ਆਪਣੇ ਭੋਜਨ ਵਿੱਚ ਸ਼ਾਮਲ ਕਰੀਏ ਅਤੇ ਰੋਜ਼ਾਨਾ ਕਸਰਤ ਕਰਨ ਦੀ ਆਦਤ ਪਾਈਏ। ਕਹਿੰਦੇ ਨੇ, ਮੰਦਾ ਬੋਲ ਨਾ ਬੋਲੀਏ। ਰੈਡੀ। ਕਰਤਾਰੋਂ ਡਰੀਏ। ਮਨੁੱਖ ਦਾ ਸਭ ਤੋਂ ਪਹਿਲਾ ਪ੍ਰਭਾਵ ਉਸ ਦੇ ਪਹਿਰਾਵੇ ਤੋਂ ਪੈਂਦਾ ਹੈ, ਪਰ ਪਹਿਰਾਵਾ ਜੇਕਰ ਬਹੁਤ ਚੰਗਾ ਵੀ ਹੈ ਤਾਂ ਉਸ ਦਾ ਅਸਰ ਉਸ ਵੇਲੇ ਢਹਿ ਢੇਰੀ ਹੋ ਜਾਵੇਗਾ ਜਦ ਅਸੀਂ ਕੁਰੱਖਤ ਭਾਵ ਮੰਦਾ ਬੋਲ ਬੋਲਾਂਗੇ ਡੰਡੀ। ਇਸ ਲਈ ਕੋਈ ਉਮਰ ਜਾਂ ਅਹੁਦੇ ਵਿੱਚ ਭਾਵੇਂ ਛੋਟਾ ਵੀ ਹੈ, ਤਾਂ ਵੀ ਸਾਡੀ ਬੋਲਬਾਣੀ ਵਿੱਚ ਮਿਠਾਸ ਜ਼ਰੂਰੀ ਹੈ ਡੰਡੀ। ਗੁਰਬਾਣੀ ਵੀ ਸਾਨੂੰ ਸਮਝਾਉਂਦੀ ਹੈ ਡੰਡੀ। ਕਿਤਾਬਾਂ ਪੜ੍ਹਨਾ ਮਨੁੱਖੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਗੁਣ ਹੈ ਡੰਡੀ। ਇਸ ਗੁਣ ਨੂੰ ਜ਼ਰੂਰ ਅਪਣਾਈਏ ਡੰਡੀ। ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਵਿੱਚ ਹਰ ਕਿਸੇ ਕੋਲ ਸਮੇਂ ਦੀ ਘਾਟ ਹੈ, ਪਰ ਫਿਰ ਵੀ ਕੋਸ਼ਿਸ਼ ਕਰਕੇ 12 ਮਹੀਨਿਆਂ ਵਿੱਚ 12 ਕਿਤਾਬਾਂ ਪੜ੍ਹਨ ਦਾ ਟੀਚਾ ਮਿੱਥ ਲਈਏ ਅਤੇ ਜ਼ਰੂਰ ਕਿਸੇ ਨਾ ਕਿਸੇ ਪ੍ਰਸਿੱਧ ਸ਼ਖਸੀਅਤ ਦੀ ਸਵੈ ਜੀਵਨੀ, ਨਾਵਲ, ਸਫ਼ਰਨਾਮਾ ਅਤੇ ਕਹਾਣੀ ਸੰਗ੍ਰਹਿ ਜ਼ਰੂਰੀ ਪੜ੍ਹੀਏ ਡੰਡੀ। ਕਿਤਾਬਾਂ ਦੀ ਚੋਣ ਲਈ ਕਿਸੇ ਵਿਸ਼ਾ ਮਾਹਰ ਤੋਂ ਸਲਾਹ ਵੀ ਪ੍ਰਾਪਤ ਕੀਤੀ ਜਾ ਸਕਦੀ ਹੈ ਡੰਡੀ। ਰੋਜ਼ਾਨਾ ਅਖਬਾਰ ਪੜ੍ਹਨਾ ਵੀ ਇੱਕ ਚੰਗੀ ਆਦਤ ਹੈ, ਜੋ ਸਾਨੂੰ ਚਲੰਤ ਮੁੱਦਿਆਂ ਬਾਰੇ ਵੀ ਚੇਤੰਨ ਰੱਖਦੀ ਹੈ ਡੰਡੀ। ਤਕਨਾਲੋਜੀ ਦੇ ਮਾਹੌਲ ਵਿੱਚ ਅਸੀਂ ਪੜ੍ਹਨ ਤੋਂ ਦੂਰ ਤਾਂ ਹੋਏ ਹੀ ਹਾਂ, ਉੱਥੇ ਲਿਖਣਾ ਤਾਂ ਸ਼ਾਇਦ ਭੁੱਲ ਹੀ ਗਏ ਹਾਂ ਡੰਡੀ। ਕਦੇ ਦਸਤਖਤ ਕਰਨੇ ਪੈ ਜਾਣ ਤਾਂ ਵੀ ਡਰ ਹੁੰਦਾ ਹੈ ਕਿ ਸਹੀ ਹੋਣਗੇ ਜਾਂ ਗਲਤ ਡੰਡੀ। ਇਸ ਸਮੱਸਿਆ ਦੇ ਪੱਕੇ ਹੱਲ ਲਈ ਅਸੀਂ ਆਪਣੇ ਰੋਜ਼ਾਨਾ ਜੀਵਨ ਵਿਚਲੀਆਂ ਵਾਪਰਨ ਵਾਲੀਆਂ ਖੱਟੀਆਂ ਮਿੱਠੀਆਂ। ਇੱਕ ਭਾਈ ਸਮਝਾਉਂਦੀ ਵਰਡ ਦੇ ਵਿੱਚੋਂ ਹਾਹਾ ਬੋਲਿਆ ਗਿਆ, ਪਰ ਉਹ ਤੁਸੀਂ ਸਮਝਾਉਂਦੀ।